ਕਿਉਂਕਿ ਸਰਕਾਰ ਦਾ ਆਪਾਂ ਇੱਕ ਪਾਸੇ ਕਹਿ ਰਹੇ ਵੀ ਨਸ਼ੇ ਨੇ, ਪੰਜਾਬ ਦਾ ਜਿਹੜਾ ਨਸ਼ਾ ਹੈ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਰਿਹਾ ਹੈ। ਪੰਜਾਬ ਦੇ ਆਪਣੇ ਗੱਭਰੂ ਨੌਜਵਾਨ ਅੱਜ ਕੱਲ੍ਹ ਫੌਜ ਦੀ ਜਦੋਂ ਭਰਤੀ ਹੁੰਦੀ ਹੈ, ਉਹਦੇ ਵਿੱਚ ਉਹ ਫਿਜ਼ੀਕਲੀ ਕੁਆਲੀਫਾਈ ਨਹੀਂ ਕਰ ਰਹੇ, ਤੇ ਆਪਾਂ ਕਿਸ ਪਾਸੇ ਇਸ ਨੂੰ ਡਿਬੇਟ ਨੂੰ ਲੈ ਕੇ ਜਾ ਰਹੇ ਹਾਂ? ਲੇਕਿਨ ਯੈਸ, ਇਹਦੇ ਉੱਤੇ ਗੰਭੀਰ ਚਰਚਾ ਹੋਣੀ ਚਾਹੀਦੀ ਆ। ਨਹੀਂ ਵੀ ਆਪਾਂ ਪੋਸਤ ਦੀ ਗੱਲ ਕਰਤੀ, ਸਾਰਿਆਂ ਨੇ ਤਾਲੀ ਮਾਰਤੀ। It's a very serious issue and
Kulwant Singh Bazigar Vidhan Sabha ਦੇ ਅੰਦਰ, ਸਦਨ ਦੇ ਅੰਦਰ ਸਪੋਰਟ ਹੋਏ ਗੱਲਬਾਤ ਕਹਿੰਦੇ ਹੋਏ ਨਜ਼ਰ ਆਉਂਦੇ ਸੀ ਕਿ ਲੋ- ਲੋਕਾਂ 'ਚ ਜਾਣਾ ਤਾਂ ਆਪਾਂ ਨੂੰ ਇਹ ਖੇਤੀ ਦੇ ਬਾਰੇ ਆਮ
ਨਹੀਂ, ਮੈਂ ਦੇਖੋ, ਇਹਦੇ ਉੱਤੇ ਸੀਰੀਅਸ ਇੱਕ ਚਰਚਾ ਹੋਣੀ ਚਾਹੀਦੀ ਹੈ। ਮਤਲਬ ਦੋਨੋਂ ਪੱਖ ਜਿਹੜੇ ਅਗਰ ਕਹਿੰਦੇ ਆ ਇਸ ਗੱਲ ਨੂੰ ਆਪਣਾ ਪੇਸ਼ ਕਰਨ, ਕਿਉਂਕਿ ਜਿੰਨਾ ਕੁ ਮੈਂ ਪੜਿਆ, ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ ਵੀ ਕਈ ਥਾਂ ਜਿੱਥੇ ਆ ਸ਼ੁਰੂ ਕੀਤਾ ਸੀ, ਉੱਥੇ ਸਰਕਾਰਾਂ ਉਸ ਫੈਸਲੇ ਨੂੰ ਵਾਪਸ ਕਰ ਰਹੀ ਹੈ ਬਹੁਤ ਗੰਭੀਰਤਾ ਨਾਲ, ਕਿਉਂਕਿ ਆਪਣੇ ਕੋਲੇ ਕੋਈ ਤੱਥ ਤਾਂ ਕੀ ਹੈ, ਕੀ ਕਿਹੜੇ ਤੱਥ ਹੈ ਆਪਣੇ ਕੋਲੇ, ਕਿਹੜੀ ਸਟੱਡੀ ਹੈ?
ਜੀ ਡਾਕਟਰ ਸਾਹਿਬ, ਉਹ ਜਿਹੜਾ ਬਜ਼ੁਰਗਾਂ ਦਾ ਹਵਾਲਾ ਦਿੰਦੇ ਨੇ, ਕਹਿੰਦੇ ਬਜ਼ੁਰਗ ਖਾਂਦੇ ਸੀ, ਬਜ਼ੁਰਗਾਂ ਦੀ ਏਜ ਜਿਹੜੀ ਹੈ ਉਹ ਵੱਧਦੀ ਸੀ। ਇਹ ਵੀ ਕਹਿੰਦੇ ਨਜ਼ਰ ਆਏ ਕਿ ਇਸ ਦੇ ਨਾਲ ਕਿਸੇ ਦੀ ਮੌਤ ਨਹੀਂ ਹੋਈ, ਜਦਕਿ ਸਿੰਥੈਟਿਕ ਡਰੱਗ ਜਿਹੜੀ ਹੈ ਉਹ ਮੌਤ ਦਾ ਅਹਿਮ ਕਾਰਨ।
ਸਰ ਸਰ ਮੌਤ ਹੋ ਸਕਦਾ ਮੌਤ ਨਾ ਹੋਈ ਹੋਵੇ, ਪਰ ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ ਵੀ ਲੋਕਾਂ ਦੀ ਪੈਲੀ ਵਿਕ ਗਈ, ਲੋਕਾਂ ਦੇ ਧੰਦੇ ਖਤਮ ਹੋ ਗਏ, ਹੈ ਤਾਂ ਨਸ਼ਾ ਹੀ ਨਾ ਜੀ, ਆ ਵੀ ਨਸ਼ਾ ਹੀ ਹੈ।
ਪਰ ਜਿਹੜੀ ਕਿਸਾਨਾਂ ਦੀ ਆਰਥਿਕਤਾ ਨਾਲ ਜੋੜ ਕੇ ਦੇਖਦੇ ਨੇ ਕਿ ਵੀ ਕਿਸਾਨਾਂ ਨੂੰ ਮੁਨਾਫਾ ਮਿਲੇਗਾ, ਫਾਰਮਾਸਿਊਟੀਕਲ ਕੰਪਨੀਆਂ ਇਹਦੇ ਨਾਲ ਇਨਵੋਲਵ ਹੁੰਦੀਆਂ ਨੇ, ਤਾਂ ਬੈਨੀਫਿਟ ਬਹੁਤ ਨੇ।
ਹਾਂਜੀ ਜਨਾਬ ਜੀ, ਮੇਰਾ ਅਗੇਨ ਇਹਦੇ ਉੱਤੇ ਪਹਿਲੇ ਗੰਭੀਰਤਾ ਨਾਲ ਚਰਚਾ ਤਾਂ ਹੋਵੇ। ਆਪਾਂ ਇਹ ਜਿਹੜੀ ਵੀ ਗੱਲਾਂ ਹੈ ਸੁਣੀ ਸੁਣਾਈ, ਕੋਈ ਤੱਥ ਕਿੱਥੇ ਹੈ, ਕਿਹੜੀ ਕੋਈ ਸਟੱਡੀ ਹੈ, ਕੋਈ ਪੀਜੀਆਈ ਦੀ ਸਟੱਡੀ, ਕੋਈ ਏਮਸ ਦੀ ਸਟੱਡੀ, ਕੋਈ ਜਿਹੜੇ ਕੋਈ ਸਾਇੰਟਿਸਟ ਹੈ ਉਹਨਾਂ ਦੀ ਸਟੱਡੀ।
ਠੀਕ।
ਆਪਾਂ ਮਤਲਬ ਇੰਨਾ ਗੰਭੀਰ ਮੁੱਦਾ ਤੇ ਆਪਾਂ ਇਹਨੂੰ ਇੰਨੇ ਨਾਨ ਸੀਰੀਅਸਲੀ ਤਰੀਕੇ ਨਾਨ ਸੀਰੀਅਸ ਤਰੀਕੇ ਨਾਲ ਆਪਾਂ ਇਹਨੂੰ ਡਿਸਕਸ ਕਰ ਰਹੇ ਹਾਂ। ਉਸ ਗੱਲ ਦੇ ਮੈਨੂੰ ਥੋੜੀ ਜਿਹੀ ਸ਼ੰਕਾਵਾਂ ਮੇਰੀ ਹੈਗੀ ਹੈ। It is a very serious issue, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ, ਲੇਕਿਨ ਇਹ ਜਿਸ ਤਰੀਕੇ ਨਾਲ ਇਸ ਡਿਬੇਟ ਨੂੰ ਆਪਾਂ ਹੈਂਡਲ ਕਰ ਰਹੇ ਹਾਂ, ਉਹ I think ਇਹਨੂੰ ਬਹੁਤ ਸੀਰੀਅਸਲੀ ਮੁੱਦੇ ਨੂੰ ਲੈਣਾ ਚਾਹੀਦਾ।
ਡਾਕਟਰ ਸਾਹਿਬ, ਕੱਲ ਸੀਏਏ ਦੀ ਨੋਟੀਫਿਕੇਸ਼ਨ ਜਾਰੀ ਹੋ ਗਈ ਹੈ,
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਕਿ ਤੁਸੀਂ ਖੇਤੀ, ਚਲੋ ਕਿੰਨੂ ਦੀ ਖੇਤੀ, ਤੁਸੀਂ ਕਿੰਨੂ ਦੇ ਏਰੀਏ ਚੋਂ ਹੈਗੇ ਹੋ, ਜਿਹਨੂੰ ਅਸੀਂ ਇਸ ਵਾਰ ਕਿੰਨੂ ਦੀ ਖੇਤੀ ਦਾ ਬਹੁਤ ਨੁਕਸਾਨ ਹੋਇਆ ਹੈ, ਤੇ ਉਸ ਦਾ ਮੁੱਦਾ ਚੱਕੋਗੇ?
ਹਾਂਜੀ। ਹੂੰ ਹੂੰ
ਕਿਉਂਕਿ ਕਿਸਾਨ ਲਗਾਤਾਰ ਐਮਐਸਪੀ ਦੀ ਗੱਲ ਕਰਦੇ, ਪਰ ਕਿੰਨੂ ਦਾ ਜਿਹੜੀ ਖੇਤੀ ਸਾਲ ਦੀ ਫਸਲ ਹੁੰਦੀ ਹੈ।
ਨਹੀਂ, ਉਹ ਦੇਖੋ, ਮੁੱਦਾ ਮੈਂ ਚੱਕਿਆ ਵੀ ਹੈ। ਮੈਂ ਉੱਥੇ ਅੰਦਰ ਗੱਲ ਕੀਤੀ ਸੀ ਵੀ ਆਪਾਂ ਡਾਈਵਰਸਿਫਿਕੇਸ਼ਨ ਦੀ ਗੱਲ ਕਰ ਰਹੇ ਹਾਂ ਤੇ ਸਾਡੇ ਏਰੀਏ ਨੇ ਕਿਉਂਕਿ ਪਾਣੀ ਹੈ ਨਹੀਂ ਸਾਡੇ ਕੋਲੇ, ਅਸੀਂ ਟਿਊਬਵੈਲ ਦਾ ਬਟਨ ਨਹੀਂ ਨੱਪ ਸਕਦੇ ਕਿਉਂਕਿ ਹੇਠਲਾ ਪਾਣੀ ਜਿਹੜਾ ਖਾਰਾ ਹੈ, ਤੇ ਉਹਦੇ ਵਾਸਤੇ ਅਸੀਂ ਹੁਣ ਸਾਡੇ ਕਿੰਨੂ ਦੇ ਬਾਗ ਵੀ ਖਰਾਬ ਹੋ ਰਹੇ, ਉਜੜ ਰਹੇ, ਅਸੀਂ ਉਹਨਾਂ ਨੂੰ ਪੱਟ ਰਹੇ ਹਾਂ। ਐਂਡ ਜਿਹੜੀ ਬੇਸਿਕ ਪ੍ਰੋਬਲਮਸ ਹੈ, ਜਿਹੜਾ ਕਿੰਨੂ ਦਾ ਨੁਕਸਾਨ, ਕਿੰਨੂ ਚਲੋ ਇੱਕ ਉਦਾਹਰਣ ਹੈ, ਹੁਣ ਅਸੀਂ ਨਾਖ ਤੇ ਆੜੂ ਤੇ ਅਮਰੂਦ ਪਾਸੇ ਜਾ ਰਹੇ ਹਾਂ, ਲੇਕਿਨ ਬੇਸਿਕ ਇਸ਼ੂਜ਼ ਉਹੀ ਹੈ ਵੀ ਕਿਸਾਨ ਨੂੰ ਗਾਈਡ ਕੌਣ ਕਰ ਰਿਹਾ। ਪਹਿਲੇ ਪ੍ਰੋਬਲਮ ਕੀ ਆਈ ਸੀ ਵੀ ਬੂਟੇ ਜਿਹੜੇ ਸੀਗੇ ਉਹ ਉਹਨਾਂ ਤੇ ਕੰਟਰੋਲ ਨਹੀਂ ਸੀ, ਕਿੱਥੋਂ ਆ ਰਹੇ, ਕਿਹੜੀ ਨਰਸਰੀਜ਼ ਤੋਂ ਆ ਰਹੇ ਹੈ। ਐਂਡ ਆਹੀ ਚੀਜ਼ ਹੁਣ ਹੈ ਜਿਹੜੇ ਏਡੀਓਜ਼ ਹੈ, ਜਿਹੜੇ ਖੇਤੀਬਾੜੀ ਨੀਤੀ ਦੀ ਮੈਂ ਗੱਲ ਕੀਤੀ ਸੀ ਪਹਿਲੇ ਦਿਨ, ਕੱਲੇ ਮੈਂ ਹੀ ਗੱਲ ਕੀਤੀ ਸੀ ਵੀ ਖੇਤੀਬਾੜੀ ਸੂਬਾ ਹੈ ਤੇ ਆਪਣੇ ਕੋਲੇ ਖੇਤੀਬਾੜੀ ਨੀਤੀ ਹੈ ਨਹੀਂ। ਆਪਾਂ ਸਾਰੇ ਕਿਸਾਨ ਦੀ ਗੱਲ ਕਰਦੇ ਆ, ਪਰ ਕਿਸਾਨ ਨੂੰ ਕਿੱਥੇ ਲੈ ਕੇ ਜਾਣਾ ਚਾਹੁੰਦੇ, ਉਹਦਾ ਰੋਡ ਮੈਪ ਕੋਈ ਹੈ ਨਹੀਂ, ਤੇ ਕਿਵੇਂ ਆਪਾਂ ਫਿਰ?
ਸੋ ਸੀਏਏ ਦੀ ਨੋਟੀਫਿਕੇਸ਼ਨ ਜਾਰੀ ਹੋ
ਡਾਕਟਰ ਸਾਹਿਬ, ਸੀਏਏ ਦੀ ਨੋਟੀਫਿਕੇਸ਼ਨ ਕੱਲ ਜਾਰੀ ਹੋ ਗਈ,
ਹਾਂਜੀ,
ਚੁੱਕੀ ਹੈ।
ਕਿਸ ਤਰ੍ਹਾਂ ਦੇਖ?
ਨੋਟੀਫਿਕੇਸ਼ਨ ਜਾਰੀ ਹੋ ਗਈ, ਕੀ ਸਟੈਂਡ ਹੈਗਾ ਤੁਹਾਡਾ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਉਹਦੇ ਵਿੱਚ ਜਿਹੜੀ ਗੱਲ ਹੈ ਵੀ ਉਹ ਮਾਈਨੋਰਿਟੀਜ਼ ਜਿਹੜੇ ਪਰਸੀਕਿਊਟ ਹੋ ਰਹੇ ਬਾਕੀ ਸੂਬਿਆਂ 'ਚ, ਤੇ ਮਤਲਬ it's a step in the right direction. Thank you.